ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਆਪਣੇ ਪੁਰਾਣੇ ਪਰਦੇ ਲਾਹ ਤੇ ਜੀ, ਜੋ ਨਵੇਂ ਸੀ ਲਿਆਂਦੇ ਹੋਏ। ਉਹਨਾਂ 'ਚ ਇੱਥੇ ਧੁੱਪ ਦਾ ਸੇਕ ਬਹੁਤ ਪੈਂਦਾ ਸੀ ਤੇ ਉਹ ਪਰਦੇ ਹਟਾ ਕੇ ਮੇਰੇ ਕੋਲ ਪੁਰਾਣੇ ਪਰਦੇ ਪਏ ਸੀ, ਇਹ ਹੈਵੀ ਪਰਦੇ ਨੇ ਥੋੜ੍ਹੇ ਜਿਹੇ। ਆਪਾਂ ਧੁੱਪ ਤੋਂ ਬਚਾਅ ਕਰਕੇ ਪਰਦੇ ਲਾਉਣੇ ਆ ਜੀ। ਦੇਖਿਓ ਤੁਸੀਂ ਕਿਸ ਤਰ੍ਹਾਂ ਦੀ ਲੁੱਕ ਲੱਗਦੀ ਹੈ ਪਰਦਿਆਂ ਦੀ। ਇਹ ਪਹਿਲਾਂ ਝਾਲਰਾਂ ਵਾਲੇ ਪਰਦੇ ਸੀ ਆਪਣੇ ਕੋਲ, ਝਾਲਰਾਂ ਆਪਾਂ ਇਹਨਾਂ ਦੀਆਂ ਉਧੇੜ ਦਿੱਤੀਆਂ ਤੇ ਪਰਦੇ ਹਜੇ ਮੇਰੇ ਕੋਲ ਇਸੇ ਤਰ੍ਹਾਂ ਹੀ ਪਏ ਸੀ। ਬਹੁਤ ਹੈਵੀ ਪਰਦੇ ਨੇ ਇਹ ਵੈਲਵਟ ਦੇ, ਤੇ ਉਹ ਪਰਦੇ ਸੀ ਜਿਹੜੇ ਹਲਕੇ ਨੇ ਬਾਹਲੇ, ਧੁੱਪ ਅੰਦਰ ਆਉਂਦੀ ਸੀ ਉਹਨਾਂ ਰਾਹੀਂ। ਇਸ ਕਰਕੇ ਹੁਣ ਅੱਜ ਆਪਾਂ ਇਹ ਪਰਦੇ ਲਾ ਕੇ ਦੇਖਦੇ ਹਾਂ ਕਿਸ ਤਰ੍ਹਾਂ ਲੱਗਦੇ ਹੈਗੇ, ਕਿਉਂਕਿ ਸਮਾਨ ਮਹਿੰਗਾ ਗਾ ਸੋਫਿਆਂ ਦਾ, ਵੀ ਧੁੱਪ ਪੈਂਦੀ ਹੈ ਇਹਨਾਂ ਉੱਤੇ। ਧੁੱਪ ਤੋਂ ਬਚਾਅ ਵਾਸਤੇ ਆਪਾਂ ਇਹ ਪਰਦੇ ਲਾ ਰਹੇ ਹਾਂ। ਬਾਕੀ ਤੁਸੀਂ ਦੱਸਣਾ ਵੀਡੀਓ 'ਚ ਕਿਸ ਤਰ੍ਹਾਂ ਦੇ ਲੱਗੇ ਪਰਦੇ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਤੇ ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰਨਾ ਜੀ। ਜੋ ਨਵੇਂ ਆਏ ਆਪਣੇ ਚੈਨਲ ਤੇ, ਉਹ ਵੀ ਵੀਡੀਓ ਨੂੰ ਫੁੱਲ ਵਾਚ ਕਰਨ, ਚੈਨਲ ਨੂੰ ਸਬਸਕ੍ਰਾਈਬ ਕਰਨ। ਤੇ ਲਓ ਜੀ, ਆਪਾਂ ਪਰਦੇ ਪਾ ਲਏ ਪਾਈਪ 'ਚ। ਹੁਣ ਮੈਂ ਆਪ ਹੀ ਟੰਗਣ ਦੀ ਕੋਸ਼ਿਸ਼ ਕਰੂੰਗੀ ਉੱਪਰ ਚੜ੍ਹ ਕੇ। ਤੇ ਮੇਰੀਆਂ ਵੀਡੀਓ ਪਹਿਲਾਂ ਦੀਆਂ ਬਣਾ ਕੇ ਰੱਖੀਆਂ ਪਈਆਂ ਨੇ, ਮੈਨੂੰ ਕੋਈ ਪਤਾ ਨਹੀਂ ਸੀ ਮੈਂ ਇਸ ਤਰ੍ਹਾਂ ਕੰਮ ਮੇਰਾ ਬੰਦ ਹੋ ਜਾਣਾ। ਤੇ ਆਪਾਂ ਪਰਦੇ ਟੰਗਾਂਗੇ ਜੀ। ਇਸ ਤਰ੍ਹਾਂ ਪਈਆਂ ਸੀ ਮੇਰੇ ਕੋਲ, ਹੁਣ ਚਲੋ ਮੇਰੇ ਕੰਮ ਆਈ ਜਾਂਦੀਆਂ ਨੇ ਇਹ ਵੀਡੀਓ, ਮੈਂ ਪਾਈ ਜਾਂਦੀ ਹਾਂ। ਇਹ ਜਿੰਨੀਆਂ ਵੀਡੀਓ 'ਚ ਕੰਮ ਕੀਤਾ ਹੋਇਆ, ਸਾਰਾ ਮੇਰਾ ਇੱਕ ਦਿਨ ਦਾ ਕੰਮ ਕੀਤਾ ਹੋਇਆ ਹੈਗਾ, ਕਿਉਂਕਿ ਇੱਕ ਔਰਤ ਹੀ ਹੈ ਜੋ ਘਰ ਨੂੰ ਚੰਗੀ ਤਰ੍ਹਾਂ ਸਜਾ ਸਕਦੀ ਹੈ। ਤੇ ਆਪਾਂ ਕਹਿੰਦੇ ਬੰਦਾ ਬਾਹਰੋਂ ਕਮਾ ਕੇ ਲਿਆਉਣ ਵਾਲਾ ਤੇ ਔਰਤ ਘਰ ਸਾਂਭਣ ਵਾਲੀ ਹੁੰਦੀ ਆ। ਜਨਾਨੀ ਘਰ ਸੂਈ ਤੋਂ ਵੀ ਖਰਾਬ ਕਰ ਦਿੰਦੀ ਹੈ ਤੇ ਬੰਦਾ ਕਹਿੰਦੇ ਚਾਹੇ ਤੰਗਲੀ ਲਾ ਲੇ, ਜਨਾਨੀਆਂ ਦੇ ਸਿਰ ਤੇ ਘਰ ਆ ਜੀ। ਤੇ ਇੱਕ ਔਰਤ ਦਾ ਘਰ ਵਿੱਚ ਹੋਣਾ ਬਹੁਤ ਲਾਜ਼ਮੀ ਹੈ ਤੇ ਬਹੁਤ ਹੀ ਯੋਗਦਾਨ ਆ, ਕਿਉਂਕਿ ਇਹਨੇ ਘਰ ਨੂੰ ਸੰਭਾਲਣਾ ਹੁੰਦਾ, ਕਿਸ ਤਰ੍ਹਾਂ, ਕਿੱਥੋਂ ਕੀ ਕਰਨਾ, ਕਿਵੇਂ ਕਰਨਾ, ਸਾਰੇ ਘਰ ਦਾ ਉਹ ਕਰਨਾ ਹੁੰਦਾ ਗਾ।
ਬਹੁਤ ਹੀ ਸਮਝਦਾਰੀ ਨਾਲ ਕੰਮ ਕਰਨਾ ਪੈਂਦਾ, ਜੋ ਵੀ ਨਿੱਕੇ ਨਿੱਕੇ ਘਰ ਦੇ ਕੰਮ ਨੇ। ਲਓ ਜੀ, ਆਪਾਂ ਪਰਦੇ ਟੰਗ ਤੇ ਨੇ। ਆਪਾਂ ਕੋਸ਼ਿਸ਼ ਕੀਤੀ ਤੀ ਟੰਗਣ ਦੀ, ਆਪਾਂ ਪਰਦੇ ਟੰਗ ਤੇ, ਕਾਮਯਾਬ ਹੋ ਗਏ ਟੰਗਣ 'ਚ ਪਰਦੇ। ਲਓ ਜੀ, ਬਹੁਤ ਹੀ ਸੋਹਣੇ ਲੱਗ ਰਹੇ ਨੇ ਮੈਨੂੰ ਤਾਂ। ਤੁਸੀਂ ਦੱਸਿਓ ਕਿਸ ਤਰ੍ਹਾਂ ਲੱਗ ਰਹੇ ਨੇ ਤੁਹਾਨੂੰ ਪਰਦੇ। ਤੇ ਨਾਲੇ ਤਾਂ ਆਪਣੇ ਹੁਣ ਦੇਖੋ ਸੂਰਜ ਦੀ ਰੋਸ਼ਨੀ ਅੰਦਰੋਂ ਆਉਣੋਂ ਹਟ ਗਈ। ਪਹਿਲਾਂ ਸੂਰਜ ਦੀ ਤਪਸ਼ ਬਹੁਤ ਜ਼ਿਆਦਾ ਅੰਦਰ ਆ ਜਾਂਦੀ ਤੀ। ਹੁਣ ਆਪਾਂ ਅੱਜ ਡਰਾਇੰਗ ਰੂਮ ਦੀ ਕਰਾਂਗੇ ਡੀਪ ਕਲੀਨਿੰਗ। ਤੇ ਮੈਂ ਹੁਣ ਸੋਫਿਆਂ ਨੂੰ ਵੀ ਝਾੜ ਦੂੰ ਚੰਗੀ ਤਰ੍ਹਾਂ। ਦੇਖੋ ਕਿੰਨੇ ਵਧੀਆ ਲੱਗਣ ਲੱਗ ਗਏ ਉਹੀ ਪਰਦੇ ਪੁਰਾਣੇ। ਜਿਵੇਂ ਆਪਾਂ ਪੁਰਾਣੇ ਸੂਟਾਂ ਨੂੰ ਲਾਹ ਕੇ ਕੁਛ ਟਾਈਮ ਤੱਕ ਰੱਖ ਦੋ ਤੇ ਜਦੋਂ ਆਪਾਂ ਪਾਉਣੇ ਆ ਦੁਬਾਰਾ ਖਿੜ ਜਾਂਦੇ ਆ ਉਹਨਾਂ ਦੇ ਰੰਗ, ਇਸ ਤਰ੍ਹਾਂ ਪਰਦੇ ਵੀ ਖਿੜੇ ਖਿੜੇ ਲੱਗਦੇ ਆ। ਮੈਨੂੰ ਤਾਂ ਬਹੁਤ ਵਧੀਆ ਲੱਗਦੇ ਆ ਅੱਜ। ਐਂ ਲੱਗਦਾ ਵੀ ਘਰ ਨਵਾਂ ਜਿਹਾ ਬਣ ਗਿਆ। ਥੋੜ੍ਹੇ ਜਿਹੇ ਬਦਲਾਅ ਕਰਨ ਵਾਲੀ ਚੀਜ਼ਾਂ ਵਧੀਆ ਲੱਗਣ ਲੱਗ ਜਾਂਦੀਆਂ। ਲਓ ਜੀ, ਮੈਂ ਹੁਣ ਇਹਨਾਂ ਨੂੰ ਝਾੜ ਦੂੰ ਸਮਾਰ ਕੇ ਸੋਫਿਆਂ ਨੂੰ ਚੰਗੀ ਤਰ੍ਹਾਂ। ਹਰੇਕ ਕੰਮ ਸਫਾਈ ਭਾਲਦਾ ਤੇ ਆਪਣੇ ਅੰਦਰ ਫਿਰ ਵੀ ਗਰਦ ਆ ਜਾਂਦੀ ਹੈ ਨਾ, ਸਾਰਾ ਬੰਦ ਆ, ਆਪਾਂ ਬੰਦ ਰੱਖਦੇ ਹਾਂ। ਚਲੋ ਜੀ, ਹੁਣ ਆਪਾਂ ਸੈਟਿੰਗ ਕਰ ਦਿਆਂਗੇ ਸੋਫਿਆਂ ਦੀ। ਆਪਾਂ ਬਾਹਲਾ ਇੱਥੇ ਫੁੱਲ ਫਾਲ ਕੋਈ ਚੀਜ਼ ਇਸ ਤਰ੍ਹਾਂ ਦੀ ਨਹੀਂ ਰੱਖੀ। ਅੱਗੇ ਸਾਡੇ ਬਹੁਤ ਕੁਛ ਰੱਖਿਆ ਹੁੰਦਾ ਸੀ ਪਹਿਲੇ ਸੋਫਿਆਂ ਕੋਲ, ਤੇ ਐਤਕੀ ਬੱਚਿਆਂ ਨੇ ਨਹੀਂ ਰੱਖਣ ਦਿੱਤਾ ਕੋਈ ਸਮਾਨ ਇਸ ਤਰ੍ਹਾਂ ਦਾ। ਕਹਿੰਦੇ ਨਹੀਂ ਵੀ ਕੁਛ ਨਹੀਂ ਰੱਖਣਾ ਹੈਗਾ। ਫਿਰ ਜਦੋਂ ਮੁਰਝਾ ਜਿਹੀ ਜਾਂਦੀਆਂ ਨੇ ਚੀਜ਼ਾਂ, ਫਿਰ ਵਧੀਆ ਨਹੀਂ ਲੱਗਦੀਆਂ ਹੈਗੀਆਂ, ਮੁਰਝਾ ਜਿਹੀ ਜਾਂਦੀਆਂ ਨੇ। ਤੇ ਪਹਿਲਾਂ ਮੇਰੀ ਬਹੁਤ ਡੈਕੋਰੇਸ਼ਨ ਕੀਤੀ ਹੋਈ ਸੀ ਪਹਿਲਾਂ, ਜਦੋਂ ਮੇਰੇ ਕੋਲ ਦੂਜੇ ਸੋਫੇ ਹੁੰਦੇ ਸੀ। ਤੇ ਹੁਣ ਬੱਚਿਆਂ ਨੇ ਨਹੀਂ ਕੋਈ ਚੀਜ਼ ਐਕਸਟਰਾ ਰੱਖਣ ਦਿੱਤੀ ਇੱਥੇ। ਕਹਿੰਦੇ ਨਹੀਂ ਮੰਮੀ, ਕੁਛ ਨਹੀਂ ਰੱਖਣਾ ਹੈਗਾ ਇੱਥੇ ਫਾਲਤੂ। ਨਾ ਇੰਨੀ ਸਫਾਈ ਕੀਤੀ ਜਾਂਦੀ ਹੈ ਤੇ ਨਾ ਹੀ ਹੁਣ ਰੱਖਿਆ ਜਾਂਦਾ। ਅੱਗੇ ਸ਼ੌਂਕ ਹੁੰਦਾ ਸੀ, ਹੁਣ ਸ਼ੌਂਕ ਵੀ ਹੈ ਨਹੀਂ ਗਾ। ਮੈਨੂੰ ਵੀ ਸ਼ੌਂਕ ਨਹੀਂ ਹੈਗਾ ਵੀ ਇੱਥੋਂ ਐਂ ਸਜਾਵਾਂ, ਇੱਥੋਂ ਐਂ ਸਜਾਵਾਂ। ਇੱਕ ਸਰੀਰ ਨਾਲ ਧੱਕਾ ਕਰੀ ਜਾਂਦੇ ਹਾਂ ਤੇ ਧੱਕੇ ਨਾਲ ਹੀ ਗੱਡੀ ਰੋੜ੍ਹੀ ਜਾਂਦੇ ਹਾਂ। ਜਦੋਂ ਆਪਣਾ ਜੀ ਨਾਲ ਹੀ ਜਹਾਨ ਆ, ਜਦੋਂ ਆਪਣਾ ਜੀ ਰਾਜੀ ਹੋਊ, ਉਦੋਂ ਆਪਾਂ ਨੂੰ ਕੰਮ ਵਧੀਆ ਲੱਗਦੇ, ਨਹੀਂ ਆਪਾਂ ਨੂੰ ਕੰਮ ਵੀ ਵਧੀਆ ਨਹੀਂ ਲੱਗਦੇ ਹੈਗੇ। ਤੇ ਪਹਿਲਾਂ ਤਾਂ ਮੇਰੇ ਡਰਾਇੰਗ ਰੂਮ ਵਿੱਚ ਉਹ ਜਿਹੜੇ ਸਿਓ ਜਿਹੇ ਬਣਾਉਂਦੀਆਂ ਹੁੰਦੀਆਂ ਸੀ, ਉਹ ਅਸੀਂ ਆਪ ਹੱਥੀਂ ਬਣਾਏ ਸੀ ਕਈ ਚੀਜ਼ਾਂ। ਤੇ ਇੱਕ ਉਹ ਹੈਂਗਰ ਜਿਹਾ ਵੀ ਸੀ ਸਾਈਡ ਤੇ ਚੀਜ਼ਾਂ ਟੰਗਣ ਵਾਲਾ, ਬਹੁਤ ਹੀ ਸਜਾਇਆ ਹੋਇਆ ਸੀ ਮੇਰਾ ਕਮਰਾ ਵੇਲਾਂ ਵੂਲਾਂ ਲਾ ਕੇ। ਪਰ ਹੁਣ ਨਹੀਂ, ਹੁਣ ਮੈਨੂੰ ਵੀ ਵਧੀਆ ਨਹੀਂ ਲੱਗਦਾ ਹੈਗਾ, ਪਤਾ ਨਹੀਂ ਕੀ ਗੱਲ ਹੈ। ਤੇ ਨਾ ਹੀ ਹੁੰਦਾ ਗਾ ਹੁਣ ਕੰਮ।
ਲਓ ਜੀ, ਆਹ ਚਾਦਰਾਂ ਧੋ ਕੇ ਸੁੱਕਣੀਆਂ ਪਾਈਆਂ ਪਈਆਂ ਨੇ। ਆਹ ਸਿੰਗਲ ਚਾਦਰ ਆ ਮੇਰੀ, ਆਪਣੇ ਹੱਥੀਂ ਪੇਂਟਿੰਗ ਕੀਤੀ ਹੋਈ ਆ। ਆਹ ਚਾਦਰ ਮੇਰੀ ਕੱਢੀ ਹੋਈ ਹੈ, ਇਹ ਮੇਰੀ ਨਾਨੀ ਨੇ ਮੈਨੂੰ ਲੈ ਕੇ ਦਿੱਤੀ ਸੀ ਮੇਰੇ ਨਾਨਕੇ ਗਈ ਨੂੰ ਛੁੱਟੀਆਂ 'ਚ ਚਾਦਰ। ਤੇ ਆਹ ਆਪਣੇ ਪੁਰਾਣੇ ਪਰਦੇ, ਇਹ ਜੀ ਆਪਾਂ ਜਦੋਂ ਲੈਂਦੇ ਹਾਂ ਚੀਜ਼, ਪਤਾ ਨਹੀਂ ਲੱਗਦਾ ਆਪਾਂ ਨੂੰ, ਕਾਹਲ ਵਿੱਚ ਲੈ ਲੈਂਦੇ ਹਾਂ। ਪੁਰਾਣੀ ਚੀਜ਼ ਹਟਾਉਣ ਦੇ ਮਾਰੇ, ਨਵੀਂ ਚੀਜ਼ ਲੈਣ ਦੇ ਮਾਰੇ। ਤੇ ਇਹ ਪਰਦੇ ਮੈਨੂੰ ਬਹੁਤ ਹੀ ਹਲਕੇ ਲੱਗੇ, ਕਿਉਂਕਿ ਡਰਾਇੰਗ ਰੂਮ ਦੀ ਸੋਹ ਗਾਲੀ ਪਈ ਸੀ ਪਰਦਿਆਂ ਨਾਲ। ਲਓ ਜੀ, ਤੁਹਾਨੂੰ ਬਾਹਰਲਾ ਵਿਊ ਵੀ ਦਿਖਾ ਦਿੱਤਾ ਬਾੜੀ ਦਾ, ਹਰੇ ਬਾਈ ਵੀ ਦਿਖਾਤੀ। ਤੇ ਪਤਾ ਨਹੀਂ ਕੀ ਗੱਲ, ਮੈਨੂੰ ਇਹ ਪਰਦੇ ਬਿਲਕੁਲ ਚੰਗੇ ਨਹੀਂ ਲੱਗਦੇ, ਹਲਕੇ ਹਲਕੇ ਜਿਹੇ। ਇੱਧਰ ਆਪਾਂ ਕੱਪੜਿਆਂ ਦੀਆਂ ਤਹਾਂ ਮਾਰਨ ਵਾਲੀਆਂ ਪਈਆਂ ਸੀ ਮੇਰੀਆਂ, ਆਪਾਂ ਪ੍ਰਧਾਨ ਸਾਹਿਬ ਦੇ ਕੱਪੜੇ ਬੰਨ੍ਹ ਤੇ ਪ੍ਰੈਸ ਕਰਨ ਵਾਲੇ, ਆਪਣੇ ਕੱਪੜੇ ਤਹਾਂ ਮਾਰਤੇ। ਇੱਧਰ ਆਪਾਂ ਦੁੱਧ ਨੂੰ ਦੇਤੀ ਉਬਾਲੀ। ਤੇ ਇਹਨਾਂ ਵਾਸਤੇ ਆਪਾਂ ਬੱਚਿਆਂ ਵਾਸਤੇ, ਆਕਾਸ਼ ਹੋਰਾਂ ਵਾਸਤੇ ਆਲੂਆਂ ਦੇ ਪਰੌਂਠੇ ਬਣਾਵਾਂਗੇ। ਤੇ ਆਪਾਂ ਆਲੂ ਉਬਲਵੇਂ ਰੱਖਤੇ ਜੀ, ਆਟਾ ਮੇਰਾ ਗੁੰਨਿਆ ਪਿਆ ਹੈਗਾ। ਚਲੋ ਜੀ, ਆਟਾ ਗੁੰਨ ਲਿਆ ਸੀ ਮੈਂ ਪਹਿਲੇ। ਸਵੇਰੇ ਆਟਾ ਗੁੰਨ ਕੇ ਵੀ ਆਪਣਾ ਕੰਮ ਨਿਬੜ ਜਾਂਦਾ। ਹੁਣ ਆਪਾਂ ਲਾਹਾਂਗੇ ਮਿੱਠੇ ਪਰੌਂਠੇ ਆਪਣੇ ਵਾਸਤੇ। ਆਪਾਂ ਰੱਖਿਆ ਸੀ ਜੀ ਵਰਤ ਸੋਮਵਾਰ ਦਾ, ਤੇ ਆਪਾਂ ਹੁਣ ਆਪਣੇ ਮਿੱਠੇ ਪਰੌਂਠੇ ਦੋ ਲਾਹ ਕੇ ਖਾਵਾਂਗੇ, ਕਿਉਂਕਿ ਸੋਮਵਾਰ ਦੇ ਵਰਤ ਵਿੱਚ ਸ਼ਾਮ ਨੂੰ ਮਿੱਠਾ ਖਾ ਕੇ ਵਰਤ ਖੋਲ੍ਹਣਾ ਪੈਂਦਾ। ਸਾਰੀ ਦਿਹਾੜੀ ਮੇਰੇ ਕੰਮ ਵਿੱਚ ਲੰਘ ਗਈ ਤੇ ਹੁਣ ਮੈਂ ਆਪਣੀ ਰੋਟੀ ਬਣਾ ਕੇ ਖਾਂਦੀ ਹਾਂ। ਜਿਸ ਦਿਨ ਇਸ ਤਰ੍ਹਾਂ ਚੁੱਲ੍ਹੇ ਦਾ ਕੰਮ ਘੱਟ ਹੋਵੇ ਤਾਂ ਆਪਾਂ ਸਫਾਈ ਕਰ ਲਈਦੀ, ਕਈ ਵਾਰ ਰਹਿ ਵੀ ਜਾਂਦੀ ਹੈ। ਤੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਲਓ ਜੀ, ਆਪਾਂ ਸ਼ੱਕਰ ਵਿੱਚ ਇਸ ਤਰ੍ਹਾਂ ਪਾਤੀ, ਸ਼ੱਕਰ ਵਾਲੇ ਪਰੌਂਠੇ ਲਾਹਾਂਗੇ ਇਸ ਤਰ੍ਹਾਂ ਬੰਦ ਕਰਕੇ ਇਹਨੂੰ। ਤੇ ਬਹੁਤ ਹੀ ਟੇਸਟੀ ਲੱਗਦੇ ਨੇ ਪਰੌਂਠੇ ਖਾਣ ਨੂੰ, ਵੀ ਖਾਈ ਜਾਈਏ। ਪਰ ਆਪਾਂ ਦੋ ਹੀ ਪਰੌਂਠੇ ਲਾਹ ਕੇ ਖਾਵਾਂਗੇ। ਮਲਾਈ ਨਾਲ ਖਾ ਲਓ, ਦਹੀਂ ਨਾਲ ਖਾ ਲਓ, ਬਹੁਤ ਵਧੀਆ ਲੱਗਦੇ ਆ, ਬਹੁਤ ਹੀ ਟੇਸਟੀ ਲੱਗਦੇ ਆ। ਜੋ ਵੀ ਆਪਣੀ ਵੀਡੀਓ ਤੇ ਭੈਣ ਭਰਾ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਜੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ ਜੀ। ਆਪਾਂ ਬੱਚਿਆਂ ਵਾਸਤੇ ਆਲੂ ਉਬਲਵੇਂ ਰੱਖ ਤੇ, ਡੈਡੀ ਤੇ ਬੱਚਿਆਂ ਵਾਸਤੇ, ਉਹ ਖਾਣਗੇ ਆਲੂਆਂ ਦੇ ਪਰੌਂਠੇ, ਤੇ ਆਪਾਂ ਆਪਣੇ ਵਾਸਤੇ ਬਣਾ ਲਏ ਪਰੌਂਠੇ ਜੀ। ਆਪਾਂ ਹੁਣ ਦੇਸੀ ਘਿਓ ਲਾ ਦਿਆਂਗੇ।
ਲਓ ਜੀ, ਇੱਕ ਪਰੌਠਾ ਆਪਣਾ ਬਣ ਰਿਹਾ, ਇੱਕ ਆਪਾਂ ਪਾ ਦਿਆਂਗੇ। ਦੋ ਹੀ ਲਾਹਾਂਗੇ ਆਪਾਂ ਪਰੌਠੇ। ਦੋ ਨਾਲ ਹੀ ਬਹੁਤ ਵਧੀਆ ਰੱਜ ਆ ਜਾਂਦਾ, ਮੈਂ ਦੋ ਹੀ ਲਾਉਣੀ ਹੁੰਦੀ ਹਾਂ ਪਰੌਠੇ। ਲਓ ਜੀ, ਹੁਣ ਆਪਾਂ ਪਾ ਲਈ ਮਲਾਈ ਮੱਖਣੀ, ਸੌਰੀ, ਮਲਾਈ ਤੇ ਪਰੌਠੇ। ਤੁਸੀਂ ਵੀ ਖਾਓ ਜੀ, ਅਸੀਂ ਵੀ ਖਾਂਦੇ ਹਾਂ। ਆਪਣੀ ਥਾਲੀ ਸੱਜ ਕੇ ਤਿਆਰ ਹੋ ਗਈ। ਮਲਾਈ ਨਾਲ ਬਹੁਤ ਹੀ ਟੇਸਟੀ ਲੱਗਦੇ ਪਰੌਠੇ। ਇਹ ਮੇਰੇ ਕੋਲ ਵਾਧੂ ਆਟਾ ਪਿਆ ਸੀ, ਆਪਾਂ ਇੱਕ ਵੱਡੀ ਰੋਟੀ ਬਣਾ ਕੇ ਬਾਹਰ ਪਾ ਦਿਆਂਗੇ। ਇਸ ਤਰ੍ਹਾਂ ਆਟਾ ਨਹੀਂ ਸਿੱਟਣਾ ਚਾਹੀਦਾ ਜੀ, ਬੁਰਾ ਲੱਗਦਾ ਗਾ। ਇੱਕ ਵੱਡੀ ਮੋਟੀ ਰੋਟੀ ਬਣਾ ਕੇ ਪਾ ਦਿਓ, ਕੋਈ ਕੁੱਤਾ, ਗਊ, ਢੱਠੇ ਵਗੈਰਾ ਖਾ ਲੈਂਦੇ ਨੇ। ਤੇ ਉਹ ਮੈਂ ਹੁਣੀ ਬਣਾ ਦੂੰਗੀ। ਲਓ ਜੀ, ਆਪਾਂ ਸਮਾਨ ਸਾਰਾ ਨਾਲ ਹੁੰਦੇ ਸਮੇਟ ਦਿਆਂਗੇ। ਕਾਊਂਟਰ ਦੀ ਕਰ ਦਿਆਂਗੇ ਸਫਾਈ। ਲਓ ਜੀ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਓਕੇ, ਬਾਏ, ਟੇਕ ਕੇਅਰ ਜੀ। ਸੌਰੀ ਜੀ, ਬੋਲਣ 'ਚ ਕੋਈ ਗਲਤੀ ਰਹਿ ਗਈ ਹੋਵੇ। ਆਪਾਂ ਬੋਲਣ ਦੀ ਕੋਸ਼ਿਸ਼ ਕਰਦੇ ਹਾਂ ਜਿਵੇਂ ਹੋਰ ਭੈਣਾਂ ਬੋਲਦੀਆਂ ਨੇ। ਤੁਸੀਂ ਦੱਸਣਾ ਵੀ ਮੈਂ ਠੀਕ ਬੋਲਦੀ ਹਾਂ ਕਿ ਗਲਤ ਬੋਲਦੀ ਹਾਂ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮੈਨੂੰ ਸੋਹਣੀ ਲੱਗਦੀ ਜਦੋਂ ਉਹ ਬੋਲਦੀਆਂ ਨੇ। ਓਕੇ, ਬਾਏ, ਟੇਕ ਕੇਅਰ। ਤੇ ਲਓ ਜੀ, ਹੁਣ ਆਪਾਂ ਖਾਣਾ ਲੈ ਕੇ ਚੱਲੇ ਆਂ ਆਪਦਾ ਖਾਣ ਵਾਸਤੇ। ਅੱਜ ਤਾਂ ਆਪਾਂ ਬਹੁਤ ਜ਼ਿਆਦਾ ਥੱਕ ਗਏ। ਗਰਮਾ ਗਰਮ ਖਾਓ ਤੁਸੀਂ ਵੀ।